ਜਾ ਰਿਹਾ ਕਿ ਫਿਕਰੇ ਰਹਿੰਦੀ ਹੈ ਜੀ ਦੇਖੋ ਹਰ 5 ਸਾਲ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪ੍ਰਧਾਨ ਤੇ ਅਹੁਦੇਦਾਰ ਤੇ ਵਰਕਿੰਗ ਕਮੇਟੀ ਦੀ ਚੋਣ ਹੁੰਦੀ ਹੈ ਸਾਰੀ ਜਥੇਬੰਦੀ ਦੁਬਾਰਾ ਉਹਦੇ ਵਾਸਤੇ ਪਹਿਲਾਂ ਤਾਂ ਮੈਂਬਰਸ਼ਿਪ ਡਰਾਈਵ ਹੁੰਦਾ ਭਰਤੀ ਹੁੰਦੀ ਹੈ ਵੱਡੇ ਪੱਧਰ ਤੇ ਪੰਜਾਬ ਦੇ ਸਾਰੇ ਜਿਲ੍ਹਿਆਂ ਤੇ ਜਿਹੜੇ ਸੁਭਿਆ ਦੇ ਵਿੱਚ ਫਿਰ ਜਿਹੜਾ 100 ਮੈਂਬਰ ਭਰਤੀ ਕਰਦਾ ਉਹ ਸਰਪੰਚ ਦਾ ਡੈਲੀਕੇਟ ਬਣ ਜਾਂਦਾ। ਔਰ ਜਿਹੜਾ 25 ਸਰਕਲ ਦੇ ਡੈਲੀਕੇਟ ਫਰਤੀ ਕਰਦਾ ਉਹ ਜੁਵੇ ਦਾ ਡੈਲੀਕੇਟ ਬਣ ਜਾਂਦਾ। ਔਰ ਸਾਰੇ ਜਿਹੜਿਆਂ ਦਾ ਤੇ ਵੱਖ-ਵੱਖ ਸਟੇਟਾਂ ਦਾ ਸਾਡਾ ਕੋਟਾ ਫਿਕਸ ਹੁੰਦਾ। ਉਤੋਂ ਸੂਬੇ ਦੇ ਡੈਲੀਕੇਟ ਚੁਣਕੇ ਔਰ ਸਾਰੇ ਜਿਹੜੇ ਸੂਬੇ ਦੇ ਚੁਣੇ ਹੋਏ ਡੈਲੀਕੇਟ ਆ 525 ਦੇ ਆਸ-ਪਾਸ ਸਾਰੇ ਕਮਬਾਈਨ ਕਰਕੇ ਬੰਦੇ ਆ। ਉਹ ਫਿਰ ਜਨਰਲ ਡੈਲੀਕੇਟ ਸੈਸ਼ਨ ਹੁੰਦਾ ਤੇ ਉਦੇ ਵਿੱਚ ਪ੍ਰਧਾਨਜੀਤ ਉਪਤਲ ਜੋਂ ਸੋ ਮੈਂ ਪਹਿਲਾਂ ਤੇ ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ ਦੂਜੇ ਸੂਬਿਆਂ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ ਕਿ ਸਾਡੇ 27 ਲੱਖ ਤੋਂ ਵੀ ਵੱਧ ਜਿਹੜੀ ਹੈ ਉਹ ਭਰਤੀ ਹੋਣੀ ਇਹ ਜਿੰਨੀ ਦੇਰ ਤੱਕ ਵਰਕਰ ਤੇ ਲੀਡਰਾਂ ਨਾਲ ਗੱਲ ਕੇ ਮਿਹਨਤ ਨਾ ਕਰਨ ਉਹਨੀ ਦੇਰ ਤੱਕ ਨਹੀਂ ਹੋ ਸਕਦੀ ਔਰ ਬੜੇ ਅਮਨ ਅਮਾਨ ਨਾਲ ਤੇ ਰਿਕਾਰਡ ਤੋੜ ਟਾਈਮ ਦੇ ਵਿੱਚ ਜਿਹੜੀ ਹੈ ਉਹ ਭਰਤੀ ਹੋਈ ਔਰ ਉਸ ਤੋਂ ਬਾਅਦ ਸਾਰੇ ਅਬਜ਼ਰਵਰ ਸਾਹਿਬਾਨ ਦਾ ਸਾਰੀ ਟੀਮ ਦਾ ਵੀ ਧੰਨਵਾਦ ਕਰਦੇ ਆ ਕਿ ਬੜੇ ਸਿਸਟੇਮੈਟਿਕ ਤਰੀਕੇ ਦੇ ਨਾਲ ਪਾਰਟੀ ਦੇ ਸਿਧਾਂਤ ਦੇ ਮੁਤਾਬਕ ਜਿਹੜਾ ਡੈਲੀਕੇਟ ਤੇ ਸਟੇਟ ਡੈਲੀਕੇਟ ਉਹਨਾਂ ਨੇ ਕਦੇ ਟੁੱਟ ਕੇ ਭੇਜਿਆ ਤੇ ਅੱਜ ਗੁਰਦਾਤਾ ਜੀ ਮਹਾਰਾਜ ਦੀ ਬਖਸ਼ੇ ਤੇ ਸਦਕਾ ਇਥੇ ਪੇਜਾ ਸਿੰਘ ਸਮੁੰਦਰੀ ਹਾਲ ਕਿਉਂਕਿ ਅਕਾਲੀ ਦਲ ਦਾ ਜਨਮ ਅਸ਼ੀਰੀ ਕਾਸਤਖ ਸਰ ਤੋਂ ਹੋਇਆ ਸੀ 1920 ਦੇ ਵਿੱਚ ਇੱਕ ਰਵਾਇਤ ਪੁਰਾਣੀ ਹਮੇਸ਼ਾ ਰਹੀ ਹੈ ਕਿ ਡੈਲੀਗੇਟ ਸੈਸ਼ਨ ਜਿਹੜਾ ਪਹਿਲਾਂ ਇੱਥੇ ਹੁੰਦਾ ਇੱਕ इमोशनल ਅਟੈਚਮੈਂਟ ਹੈ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਸ਼ਹਾਦਤਾਂ ਦੇ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਸੀ ਤੇ ਫਿਰ ਉਹਦੀ ਵਾਰ ਦੇ ਤੌਰ ਦੇ ਉੱਤੇ ਕਿ ਅੱਗੇ ਹੋਰ ਪੰਥਕ ਮਸਲੇ ਉੱਠਣਗੇ ਇੱਕ ਰਾਜਨੀਤਿਕ ਜਥੇਬੰਦੀ ਬਣਾਈ ਸੀ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਸੋ ਇਹ ਪ੍ਰਾਣੀ ਇੱਕ ਭਾਵਕ ਸਾਂਝਾ ਸ਼੍ਰੋਮਣੀ ਅਕਾਲੀ ਦਲ ਦੀ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਇਹ ਪ੍ਰਬੰਧਕੀ ਬਲਾਕ ਹੈ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਐਸਟੀਪੀਸੀ ਦਾ ਹੈੱਡਕ quartਰ ਸੋ ਸ਼ੁਰੂ ਤੋਂ ਹੀ ਜਿਹੜੀ ਚੋਣ ਹੈ ਉਹ ਪਹਿਲਾਂ ਇੱਥੇ ਹੁੰਦੀ ਨਹੀਂ ਹੈ ਲੈਵਲ ਤੇ ਰਾਜ ਬੈਠੀ ਮੈਂਬਰ ਨੇ ਇੱਥੇ ਪਹੁੰਚ ਕੇ ਇੱਕ ਮੰਗ ਪੱਤਰ ਵੀ ਦਿੱਤਾ ਕਿ ਨਾ ਹੋ ਕੇ ਕੀਤਾ ਜਾਵੇ ਦੇਖੋ ਉਹਨਾਂ ਨੇ ਤੇ ਬਹੁਤ ਕੁਝ ਕੀਤਾ ਉਹ ਤੇ ਅੱਜ ਖਲਾਸਾ ਹਾਊਸ ਦੇ ਵਿੱਚ ਵੀ ਕਰਾਂਗੇ ਉਹਨਾਂ ਨੇ ਤੇ ਭਾਜਪਾ ਨਾਲ ਤਾਂ ਰਲੇ-ਰਲੇ ਸੀ ਆਰਐਸਐਸ ਨਾਲ ਤਾਂ ਰਲੇ-ਰਲੇ ਸੀ ਉਹ ਤਾਂ ਕਾਂਗਰਸ ਤੇ ਵੀ ਕਰ ਜਾਵਣੇ ਸ਼ਰਮ ਦੀ ਅਕਾਲੀ ਦਲ ਨੂੰ ਤਬਾਹ ਕਰਨ ਵਾਸਤੇ ਕਾਂਗਰਸ ਦੀ ਮਰਜ਼ੂਮੀ ਲੱਗੀ ਅਰੰਧਾਵਾ ਸਾਹਿਬ ਦੀ ਚਿੱਠੀ ਹੈ ਅੱਜ ਜਨ ਲਗੇ ਕਹੋ ਕਿ ਤੇ ਮੈਂ ਪੜ੍ਹ ਦਿਆਂਗਾ ਅਰੰਧਾਵਾ ਸਾਹਿਬ ਵਿਸ਼ਲ ਬਲੋ ਬਣੇ ਫਿਰਦੇ ਆ ਤੇ ਕਿਸੇ ਤਰੀਕੇ ਦੇਖੋ ਜੀ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਜਾਣਾ ਇਹਨੂੰ ਰੋਕੋ ਤੇ ਕਹਿੰਦੇ ਮੇਰਾ ਨਾਮ ਗੁੱਤ ਰੱਖਿਓ ਜਿੱਤੀ ਲਿਖਦੇ ਪਏ ਆ ਅੱਜ ਤੱਕ ਮੇਰੇ ਖਿਆਲ ਦੇਸ਼ ਦੇ ਵਿੱਚ ਇਦਾਂ ਦੀ ਕਦੀ ਉਦਾਹਰਨ ਨਹੀਂ ਹੋਣੀ ਕਿ ਕਿਸੇ ਦੂਜੀ ਪਾਰਟੀ ਦੀ ਆਪਣਾ ਇੰਟਰਨਲ ਜਿਹੜੀ ਹੈਗੀ ਐ ਚੋਣ ਚੱਲ ਰਹੀ ਹੋਵੇ ਤੇ ਦੂਜੀਆਂ ਪਾਰਟੀਆਂ ਉਹਦੇ ਉੱਤੇ ਚਿੱਠੀਆਂ ਲਿਖਣ ਲੱਗ ਰਹੀਆਂ ਵੀ ਰੋਕੋ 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 ਇਸ ਪਾਰਟੀ ਦਾ ਪ੍ਰਧਾਨ ਫੇਰ ਬਣ ਚਲਿਆ ਇਹ ਐਗਜ਼ੈਕਟਲੀ ਹੋਣੀ ਤੁਸੀਂ ਮੇਰੇ ਕਹਿੰਦਾ ਉਦਾਹਰਨਾਂ ਲੰਬ ਕੇ ਦੇਖੋ ਕਿਤੇ ਨਹੀਂ ਹੋਣ ਕਿਉਂਕਿ ਸਾਨੂੰ ਵੀ ਜਦੋਂ ਕੋਈ ਦੂਜੀ ਪਾਰਟੀ ਦੇ ਬਾਰੇ ਚ ਡੀਡੋ ਸ਼ਬਦ ਦੇ ਬਾਰੇ ਚ ਗੱਲ ਕਰਦਾ ਅਸੀਂ ਕਹਿੰਦੇ ਉਹਦਾ ਅੰਦਰੂਨੀ ਮਸਲਾ ਹੈ ਉਤਾਰੀਆਂ ਪਾਰਟੀਆਂ ਹੀ ਕਹਿੰਦੇ ਤੇ ਇੱਥੇ ਸਾਡੇ ਭਰਾ ਜਿਹੜੇ ਬਾਗੀ ਹੋਏ ਸੀ ਕਹਿੰਦੇ ਸੀ ਅਸੀਂ ਸੁੱਪਰ ਪੰਥਕਾਂ ਕੋਈ ਪੰਜ ਮੈਂਬਰੀ ਕਮੇਟੀ ਦਾ ਦਾਵਾ ਕਰਦਾ ਸੀ ਪਹਿਲਾਂ ਗਏ ਭਗਵੰਤ ਮਾਨ ਕੋਲੇ ਤੇ ਉੱਥੇ ਹਾਊਸ 'ਚ ਜਾ ਕੇ ਕਹਿੰਦੇ ਜੀ ਅਕਾਲ ਤਖਤ ਦੀ ਵਿਧਿਵਧਾਨ ਬਣਾ ਦੇ ਇਹਨਾਂ ਨੂੰ ਜਿੰਨਾਂ ਨੂੰ ਇਹਨਾਂ ਨੂੰ ਨਹੀਂ ਪਤਾ ਪਈ ਅਕਾਲ ਤਖਤ ਦਾ ਕੀ ਹੈ ਅਕਾਲ ਤਖਤ ਦੀ अहमियत ਕੀ ਹੈ ਉੱਥੇ ਅਯਾਦੀ ਸਾਹਿਬ ਹਾਊਸ ਦੇ ਵਿੱਚ ਉੱਠ ਕੇ ਸਪੱਸ਼ਟ ਕਰਦੇ ਰਹੇ ਕਿ ਕਿਸੇ ਤਰੀਕੇ ਸਾਡਾ ਵਿਧਿਵਧਾਨ ਬਣਾ ਦੇ ਇਹ ਜੇ ਉੱਥੋਂ ਕੰਮ ਚੱਲਿਆ ਸੀ ਤੇ ਆ ਜਿਹੜਾ ਹੁਣ ਇਹਦਾ ਇਹਨਾਂ ਨੇ ਕੰਮ ਕੀਤਾ ਕਾਂਗਰਸ ਦੇ ਘਰ ਜਾਣ ਨਾਲ ਤੁਸੀਂ ਸੋਨੀਆ ਗਾਂਧੀ ਤੇ ਰਾਸ਼ਲ ਗਾਂਧੀ ਤੇ ਤੇ ਖੜਗੇ ਸਾਹਿਬ ਦੇ ਦਰਵਾਜ਼ੇ ਚ ਜਾਵੋ ਵੀ ਦੇਖੋ ਜੀ ਅਕਾਲੀ ਦਲ ਕਿ ਤਗੜਾ ਹੋ ਚੜਿਆ ਤੇ ਇਹ ਕਾਂਗਰਸ ਸਭ ਤੋਂ ਵੱਡੀ ਦੁਸ਼ਮਣ ਹੈ ਤੁਸੀਂ ਮਤ ਕਰੋ ਆ ਤਾਂ ਕਈ ਸੋਚਿਆ ਨਹੀਂ ਸੀ ਨਾ ਵੀ ਅਸੀਂ ਐਸਪੀ ਇਸ ਲੈਵਲ ਤੱਕ ਵੀ ਚਲੇ ਜਾਂਦੇ ਪਰ ਚਲੋ ਗੁਰੂ ਮਹਾਰਾਜ ਸਾਡੇ ਨਾਲ ਹੈ ਇੱਥੇ ਵੱਡੇ ਵੱਡੇ ਹਮਲੇ ਹੋਏ ਤੇ ਗੁਰੂ ਮਹਾਰਾਜ ਨੇ ਬਚਾਤਾ ਇਸ ਕਰਕੇ ਲੇਕਿਨ ਦੁੱਖ ਜ਼ਰੂਰ ਹੈ ਕਿਤੇ ਚਲੇ ਜਾਂਦੇ ਕਾਂਗਰਸ ਦੇ ਘਰ ਇਹਨਾਂ ਨੂੰ ਸਾਡੇ ਬਾਗੀ ਵੀਰਾਂ ਨੂੰ ਨਹੀਂ ਸੀ ਜਾਣਾ ਚਾਹੀਦਾ ਇਹ ਮੈਂ ਸਮਝਦਾ ਇਹ ਦੁੱਖ ਜ਼ਿਆਦਾ ਲੱਗਿਆ ਬਾਕੀ ਚੀਜ਼ਾਂ ਨਾਲੋਂ ਇਹ ਕੰਮ ਇਹਨਾਂ ਨੂੰ ਨਹੀਂ ਸੀ ਕਰਨਾ ਸੀ ਉਹ ਲੱਗਿਆ ਹੀ ਸਾਰਾ ਸਿਆਪਾ ਇੱਥੋਂ ਸ਼ੁਰੂ ਹੋਇਆ ਸੀ ਕਿ ਇਹ ਜਿਹੜਾ ਵਾਰ-ਵਾਰ ਇਹ ਟੀਮਾਂ ਬਣੀਆਂ ਸੀ ਇੱਕ ਟੀਮ ਥੱਕ ਕੇ ਸਾਨੂੰ ਭੇਜਦੀ ਸੀ ਕਿ ਹਾਲਟਕਟਾਲੇ ਪਾਸੇ ਚਲੋ ਜੀ ਹਾਲਟਕਟਾਲੇ ਪਾਸੇ ਚਲੋ ਦੂਜਾ ਇੱਕ ਦਿੱਲੀ ਭਾਇਆ ਸੀ ਇਹਨਾਂ ਭਾਜੀਪੀ ਦੇ ਕੋਲ ਜਦੋਂ ਜਾਣਗੇ ਤੁਹਾਨੂੰ ਅਸੀਂ ਫਟਾਫਟ ਚਿੱਠੀ ਲਿਖਾਂਗੇ ਤੇ ਇਹਨਾਂ ਦੀ ਮਾਨਤਾ ਰੱਦ ਕਰਾ ਦੋ ਤੇ じゃ ਇੱਕ ਹੁਣ ਪਤਾ ਲੱਗਿਆ ਵੀ ਸੋਨੀਆ ਗਰਦੀ ਦੇ ਘਰ ਵੀ ਬੈਠਾ ਸੀ ਉਹ ਉਹ ਚਿੱਠੀਆਂ ਉਥੋਂ ਲਿਖਦਾ ਪਿਆ ਸੀ ਇਲੈਕਸ਼ਨ ਕਮਿਸ਼ਨ ਨੂੰ ਵੀ ਇਹਨਾਂ ਨੂੰ ਘੇਰੋ ਤੇ ਜਿਹੜੀ ਮੈਂ ਗੱਲ ਕਰਦਾ ਹੁੰਦਾ ਸੀ ਉਹ ਤੋਂ ਕੰਨੇ ਸੀ ਲੈ ਅਕਾਲਤਰ ਤੋਂ ਡਰਦੇ ਆ ਡਰਦੇ ਨਹੀਂ ਤੁਹਾਡੀ ਨੀਅਤ ਤੋਂ ਡਰਦੇ ਸੀ ਤੁਹਾਨੂੰ ਪਤਾ ਹੈ ਵੀ ਇਹ ਲੀਗਲ ਗੱਲਾਂ ਹੁੰਦੀਆਂ ਇਸੇ ਕਰਕੇ ਅਸੀਂ ਜੈਦਾਜੀ ਨੂੰ ਸਾਰਾ ਕੁਝ ਦਿੱਖਤੀ ਦੇ ਕੇ ਆਏ ਸੀ ਵੀ ਇਹ ਜੀ ਜਿਹੜੀ ਆ ਇਹ ਸਾਡੇ ਨਾਲ ਦੁਸ਼ਮਣੀ ਕਰਨੀ ਚਾਹੁੰਦੇ ਆ ਤੇ ਐਡੀ ਪੁਰਾਣੀ ਪਾਰਟੀ ਖੇਤਰੀ ਪਾਰਟੀ ਖਤਮ ਹੋ ਜੇਗੀ ਤੇ ਇਸ ਕਰਕੇ ਅਸੀਂ ਹਰ ਹੁਕਮ ਤੁਹਾਡਾ ਮੰਨਿਆ ਤੇ ਇਹ ਜਿਹੜੀ ਚੋਣ ਹੈ ਨਾ ਇਹ ਪਾਰਟੀ ਨੇ ਕਰਨੀ ਹੁੰਦੀ ਵਰਕਿੰਗ ਕਮੇਟੀ ਨੇ ਕਰਨੀ ਹੁੰਦੀ ਹੁਣ ਤਾਂ ਜਿਹੜੀ ਉਦੋਂ ਕਹਿੰਦੇ ਸੀ ਵੀ ਮੈਨੂੰ ਕਹਿੰਦੇ ਸੀ ਵੀ ਡਾਕਟਰ ਚੀਮਾ ਝੂਠ ਬੋਲਦਾ ਤੇ ਹੁਣ ਦੱਸੋ ਕੌਣ ਝੂਠ ਬੋਲਦਾ ਹੁਣ ਤਾਂ ਕੋਈ ਪਰਦਾ ਰਹਿ ਨਹੀਂ ਗਿਆ ਸਾਰਾ ਕੁਝ ਖੁੱਲ ਗਿਆ ਹੁਣ ਦਾ ਵਾਸਾ ਵਾਲੀ ਚਿੱਠੀ ਮੈਂ ਤੁਹਾਨੂੰ ਜਾਂਦੇ ਗਿਆ ਦੇਖ ਜਾਓ ਜਿਹਦੇ ਚ ਉਹਨਾਂ ਲਿਖਿਆ ਵੀ ਮੇਰਾ ਗੁਪਤ ਰੱਖਿਆ ਜਾ ਨਵਾ ਸਾਹਿਬ ਇਡੇ ਵੱਡੇ ਲੀਡਰਾਂ ਚਿੱਠੀ ਲਿਖ ਕੇ ਕਮਾਦ ਚ ਲੁਕਦੇ ਫਿਰਦੇ ਇਹ ਮੱਝ ਆਲਿਆਂ ਦਾ ਤੇ ਵੈਸੇ ਤੁਸੀਂ ਸਾਰੇ ਸਿਆਣੇ ਹੋ ਆਪਣਾ ਤਾਂ ਰਵਾਜ ਨਹੀਂ ਹੈਗਾ ਇੱਥੇ ਜੇ ਲਿਖੀ ਹੈ ਤੇ ਚਰਿਆਮ ਟੋਲ ਲਿਖੀ ਹੈ ਉਹਨਾਂ ਲਿਖਦੇ ਬਈ ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਜਿਹੜੀ ਬਿਸਲ ਬਲੋਰ ਨੂੰ ਦਿੱਤੀ ਜਾਂਦੀ ਆ ਇਹ ਨਵਾਂ ਕੰਮ ਸ਼ੁਰੂ ਹੋ ਗਿਆ ਇਸ ਕਰਕੇ ਚਲੋ ਹੁਣ ਗੁਰੂ ਮਹਾਰਾਜ ਦੀ ਕਿਰਪਾ ਹੋਏਗੀ ਅੱਜ ਇੱਥੇ ਡੈਲੀਗੇਟ ਸੈਸ਼ਨ ਹੋਏਗਾ ਤੇ ਜਿਹੜੀ ਆ ਉਧਾਰਨ ਤੇ ਬਾਕੀ ਜਿਹੜੀ ਆ ਚੋਣ ਸਾਰੀ ਹੋਏਗੀ ਤੇ ਸ਼ਰਮਣੀ ਅਕਾਲੀ ਦਲ ਫੇਰ ਸ਼ਕਤੀਸ਼ਾਲੀ ਹੋ ਕੇ ਤਗੜਾ ਹੋ ਕੇ ਅੱਜ ਗੁਰੂ ਮਹਾਰਾਜ ਦਾ ਅਸ਼ੀਰਵਾਦ ਲੈ ਕੇ ਤੇ ਫੇਰ ਪੰਜਾਬ ਦੀ ਦੇਸ਼ ਦੀ ਉਸੇ ਤਰੀਕੇ ਨਾਲ ਮੁਕਾ ਦਿੱਤਾ ਜੂ। ਦੇਖੋ ਇਕਤਾ ਕੋਈ ਮਾੜੀ ਗੱਲ ਨਹੀਂ। ਪਰ ਇਕਤਾ ਹੁੰਦੀ ਹੈ ਦਿਲਾਂ ਦੀ, ਸਿਧਾਂਤਾਂ ਦੀ, ਕਿਸੇ ਗੱਲ ਦੇ ਉੱਤੇ ਇਕਤਾ ਹੁੰਦੀ। ਇਹ ਇਕਤਾ ਨਹੀਂ ਹੁੰਦੀ ਕਿ ਤੁਸੀਂ ਪਿੱਛੇ ਤਾਂ ਆਪਣੀਆਂ ਜੜ੍ਹਾਂ ਤਾਂ ਕਾਂਗਰਸ ਦੇ ਘਰ ਉੱਤੇ ਜੋੜ ਕੇ ਬੈਠੇ ਹੋ। ਤਾਰਾ ਆਪਣੀਆਂ ਕਿਤੇ ਭਾਜੀਪੀ ਦੇ ਦਫ਼ਤਰ ਜੋੜ ਕੇ ਬੈਠੇ ਹੋ। ਤੇ ਉਧਰ ਹੁਣ ਇਕਤਾ ਤੇ ਇੱਕ ਪਾਸੇ ਰਹੋ ਕਿ ਜਾਂ ਕਾਂਗਰਸ ਨਾਲ ਰਹੋ ਕਿ ਜਾਂ ਸਾਡੇ ਨਾਲ ਰਹੋਗੇ ਹੁਣ ਕਾਂਗਰਸ ਨਾਲ ਜਿਹੜਾ ਇਕਤਾ ਕਰਦਾ ਉਹ ਦੱਸੋ ਸਾਡੇ ਨਾਲ ਕਿੱਥੋਂ ਇਕਤਾ ਕਰ ਲੂ ਹੁਣ ਹੁੰਦਾ ਸਾਰਾ ਕੁਝ ਹੀ ਖੁੱਲ ਗਿਆ ਬਣਦੇ ਸੀ ਆਲਤਕ ਸਭ ਦੀ ਕਮੇਟੀ ਤੇ ਨਿਕਲੇ ਕੀ ਅਸਲੀਅਤ ਵੀ ਕਾਂਗਰਸ ਦਾ ਪਿੱਛੋਂ ਸਾਰਾ ਕੁਝ ਨਿਕਲਿਆ ਹੁਣ ਤਾਂ ਚਿੱਠੀਆਂ ਨੇ ਸਭ ਕਰ ਦਿੱਤਾ ਇਸ ਕਰਕੇ ਇਹ ਤਾਂ ਇੱਕ ਸ਼ਬਦ ਹੁੰਦਾ ਹੈ ਕਿ ਇਹਨੂੰ ਇਮੋਸ਼ਨਲੀ ਬਲੈਕਮੇਲ ਕਰਨ ਬਲੈਕਮੇਲ ਕਰਨ ਵਾਸਤੇ ਲੋਕਾਂ ਨੂੰ ਇਹ ਵਤਨੇ ਆ ਜੇ ਸੱਚੇ ਦਿਲੋਂ ਇਕਤਾ ਹੋਵੇ ਰੋੜੇ ਨਹੀਂ ਹੁੰਦਾ ਫੇ ਰੋੜਾ ਕਿੰਨੀ ਗੱਲ ਦਾ ਫਿਰ ਭੱਜੇ ਘਰੇ ਵਾਸਤੇ ਪਰ ਗੱਲ ਦੇ ਕਿ ਜਿਹੜੀਆਂ ਪਿੱਛੇ ਸ਼ਕਤੀਆਂ ਨੇ ਉਹ ਇਹਨਾਂ ਨੂੰ ਨਹੀਂ ਟਿਕਨ ਦੇ